ਪਦਮ ਸ਼੍ਰੀ ਸੁਰਜੀਤ ਪਾਤਰ, ਸਾਡੇ ਸਭ ਦੇ ਮਹਿਬੂਬ ਸ਼ਾਇਰ, 14 ਜਨਵਰੀ ਉਹਨਾਂ ਦਾ ਜਨਮ ਦਿਹਾੜਾ ਹੈ। ਇਸ ਕਰਮ ਭੂਮੀ ਤੇ ਲਗਭਗ 8 ਦਹਾਕੇ ਜੀਵਨ ਜਿਉਂਦਿਆਂ ਕਵਿਤਾ, ਗੀਤ, ਗਜ਼ਲ, ਕਾਵਿਕ ਅਨੁਵਾਦ ਨੂੰ ਉਹਨਾਂ ਨੇ ਨਵੇਂ ਪਾਸਾਰ ਦਿੱਤੇ ਅਤੇ ਲੋਕਾਂ ਦੇ ਦਿਲਾਂ ਵਿੱਚ ਧੜਕਦੇ ਰਹੇ। ਉਹਨਾਂ ਦਾ ਆਖਰੀ ਦਹਾਕਾ ਉਹਨਾਂ ਦਾ ਜਲੌ ਦੇਖਣ ਵਾਲਾ ਸੀ। ਲੋਕ ਉਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਸੀ, ਉਹ ਜੀਵਨ ਨੂੰ ਸੈਲੀਬ੍ਰੇਟ ਕਰ ਰਹੇ ਸੀ। ਆਮ ਮਨੁੱਖ ਦੇ ਮਸਲਿਆਂ ਤੋਂ ਲੈ ਕੇ ਕਿਸਾਨੀ ਅੰਦੋਲਨ ਤੱਕ ਇੰਨਾ ਕੁਝ ਹੈ ਜੋ ਪਾਤਰ ਸਾਹਿਬ ਬਾਰੇ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਇੰਨੇ ਪਸਾਰ ਨੇ। ਸੋ ਕਹਿੰਦੇ ਨੇ ਉਹਨਾਂ ਦੇ ਆਪਦੇ ਸ਼ਬਦਾਂ 'ਚ ਕਿ ਬਾਤ ਨਿਰੀ ਇੰਨੀ ਹੀ ਨਹੀਂ। ਸੋ ਉਹਨਾਂ ਨੂੰ ਹੋਰ ਜਾਣਨਾ ਹੈ ਤਾਂ ਅਸੀਂ ਹੋਰ ਜਾਣਨ ਦੀ ਇੱਛਾ ਦੇ ਨਾਲ ਅੱਜ ਉਹਨਾਂ ਦੇ ਹਮਸਫਰ ਮੈਡਮ ਭੁਪਿੰਦਰ ਪਾਤਰ ਨਾਲ ਦਰਸ਼ਕਾਂ ਦੇ ਰੂਬਰੂ ਹੋਏ ਹਾਂ। ਸੋ ਰਵੀ ਦੇ ਦਾ ਇਹ ਸ਼ੋਅ ਹੈ ਟਾਕ ਵਿਦ ਰਵੀ। ਮੈਮ, ਅਸੀਂ ਅੱਜ ਟਾਕ ਵਿਦ ਰਵੀ ਦੇ ਇਸ ਸ਼ੋਅ 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੋ ਪਾਤਰ ਸਾਹਿਬ ਬਾਰੇ ਬਹੁਤ ਕੁਝ ਜਾਣਨਾ ਚਾਹੁੰਦੇ ਹਾਂ ਤੇ ਮੈਨੂੰ ਇਹ ਹਮੇਸ਼ਾ ਲੱਗਦਾ ਕਿ ਸ਼ਾਇਦ ਤੁਹਾਡੇ ਤੋਂ ਵੱਧ ਉਹਨਾਂ ਨੂੰ ਸ਼ਾਇਦ ਹੀ ਕੋਈ ਜਾਣਦਾ ਹੋਵੇ।
ਸ਼ੁਕਰੀਆ।
ਸੋ ਇਸ ਨੇੜਤਾ 'ਚੋਂ ਤੁਸੀਂ ਅਸੀਂ ਕੁਝ ਸਵਾਲ ਨੇ ਜਿਹੜੇ ਅਸੀਂ ਛੋਟੇ ਛੋਟੇ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ। ਸੋ ਇਸ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ।
Thank you.
ਪਾਤਰ ਸਾਹਿਬ ਸਾਡੀ ਸ਼ਾਇਰੀ ਦਾ ਇੱਕ ਆਈਕਨ ਸੀ। ਮਤਲਬ ਜਦੋਂ ਅਸੀਂ ਸ਼ਾਇਰੀ ਦੀ ਗੱਲ ਕਰਦੇ ਹਾਂ, ਕਵਿਤਾ ਦੀ ਗੱਲ ਕਰਦੇ ਹਾਂ, ਤਾਂ ਮਤਲਬ ਸੁਰਜੀਤ ਪਾਤਰ ਆਪਣੇ ਆਪ 'ਚ ਸਾਡੇ ਜਿਹੜੇ ਜ਼ਿਹਨ 'ਚ ਉੱਭਰ ਆਉਂਦੇ ਨੇ। ਤੁਸੀਂ ਉਹਨਾਂ ਦੀ ਕਵਿਤਾ ਨਾਲ ਕਦੋਂ ਕਿਵੇਂ ਜੁੜੇ? ਕਦੋਂ ਤੁਹਾਨੂੰ ਲੱਗਿਆ ਕਿ ਹਾਂ ਕਿ ਪਾਤਰ ਸਾਹਿਬ ਦੀ ਕਵਿਤਾ ਤੁਸੀਂ ਗਾ ਸਕਦੇ ਹੋ? ਕਿਉਂਕਿ ਅਸੀਂ ਤੁਹਾਨੂੰ ਬਹੁਤ ਸਾਰੀਆਂ ਸਟੇਜਾਂ ਤੋਂ ਗਾਉਂਦੇ ਸੁਣਿਆ ਔਰ ਇੰਨੀ ਖੂਬਸੂਰਤੀ ਨਾਲ, ਤੁਸੀਂ ਉਹਨਾਂ ਦੀ ਕਵਿਤਾ ਨਾਲ ਕਦੋਂ ਜੁੜੇ?
1978 'ਚ ਜਦੋਂ ਸਾਡਾ ਵਿਆਹ ਹੋਇਆ ਤੇ ਮੈਂ ਉਹਨਾਂ ਨੂੰ ਬਹੁਤ ਹਿੰਦੀ ਗਾਣੇ ਸੁਣਾਏ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੂੰ ਮੇਰੀ ਪੋਇਟਰੀ ਜਿਹੜੀ ਹੈਗੀ ਆ ਵੀ ਇਹਨੂੰ ਦੇਖ ਤਾਂ ਗਾ ਕੇ। ਤੇ ਮੈਂ ਉਸ ਤੋਂ ਬਾਅਦ ਫਿਰ ਉਹਨਾਂ ਦੇ ਪੋਇਟਰੀ, ਉਹਨਾਂ ਦੀਆਂ ਕਵਿਤਾਵਾਂ, ਗਜ਼ਲਾਂ ਉਹਨਾਂ ਨੂੰ ਗਾਉਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਤੇ ਇਸ ਤਰ੍ਹਾਂ ਮੇਰਾ ਹੌਸਲਾ ਵੀ ਵਧਿਆ ਤੇ ਮੈਂ ਅੱਜ ਤਾਈਂ ਫਿਰ ਉਸ ਚੀਜ਼ ਨੂੰ ਕੰਟੀਨਿਊ ਰੱਖਿਆ।
ਤੁਸੀਂ ਉਹਨਾਂ ਨਾਲ ਮਿਲ ਕੇ ਵੀ ਗਾਉਂਦੇ ਰਹੇ, ਮੈਂ ਕਈ ਥਾਂ 'ਤੇ ਦੇਖਿਆ ਜਾਂ ਮੈਂ ਤੁਹਾਡੇ ਪਰਿਵਾਰ 'ਚ ਵੀ ਜਦੋਂ ਆ ਕੇ ਆਪਾਂ ਬੈਠੇ, ਤੁਸੀਂ ਮਿਲ ਕੇ ਆਮ ਤੌਰ 'ਤੇ ਕੁਝ ਗੀਤ ਸੁਣਾਉਂਦੇ ਸੀਗੇ। ਸੋ ਕਿਹੜੇ ਗੀਤ ਸੀ ਜਿਹੜੇ ਤੁਹਾਡੇ ਬਹੁਤ ਦਿਲ ਦੇ ਨੇੜੇ ਸੀ ਅਤੇ ਤੁਸੀਂ ਇਕੱਠੇ ਗਾ ਲੈਂਦੇ ਸੀ?
ਉਹਨਾਂ ਨੇ ਇਸ ਤਰ੍ਹਾਂ ਮੇਰੇ ਨਾਲ ਜਦੋਂ ਵੀ ਕੋਈ ਅਸੀਂ ਘਰ ਰਿਕਾਰਡਿੰਗ ਕਰਦੇ, ਉਹ ਸੁਝਾਅ ਤਾਂ ਦਿੰਦੇ ਸੀ ਪਰ ਗਾਉਂਦੇ ਨਹੀਂ ਸੀ ਨਾਲ।
ਨਾਲ।
ਤੇ ਮਨਰਾਜ ਹਜੇ ਉਹਨੇ ਕਈ ਗੀਤ ਜਿਹੜੇ ਆ ਮੇਰੇ ਨਾਲ ਗਾਏ ਆ। ਸੋ ਇਸ ਕਰਕੇ ਵੀ ਉਹਨਾਂ ਦਾ ਜਿਹੜਾ ਸੁਭਾਅ ਸੀਗਾ, ਉਹ ਬਹੁਤਾ ਇਹਦਾ ਹਾਈਲਾਈਟ ਜਿਹਾ ਨਹੀਂ ਸੀ ਹੋਣਾ ਚਾਹੁੰਦੇ ਹੈਗੇ।
ਬਿਲਕੁਲ, ਹਾਂਜੀ।
ਸੋ ਇਸ ਕਰਕੇ ਵੀ ਉਹ ਇਕੱਲੇ ਜਦੋਂ ਵੀ ਸਟੇਜਾਂ 'ਤੇ ਗਾਉਂਦੇ ਤੇ ਮੈਨੂੰ ਵੀ ਬੜਾ ਉਤਸ਼ਾਹਿਤ ਕਰਦੇ ਤੇ ਸਮਾਂ ਵੀ ਦਿੰਦੇ ਕਿ ਤੂੰ ਆਹ ਗੀਤ ਗਾਉਣਾ, ਤੇ ਇਹ ਸਲਾਹ ਵੀ ਦਿੰਦੇ ਨਾਲ।
ਇਹ ਸਲਾਹ ਵੀ ਦਿੰਦੇ ਸੀ। ਹਾਂ, ਮੈਂ ਦਰਸ਼ਕਾਂ ਨਾਲ ਆਪਣੀ ਇੱਕ ਯਾਦ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਕਿਸੇ ਵੇਲੇ ਬਿਮਾਰੀ ਦੀ ਹਾਲਤ 'ਚ ਮੈਂ ਕਿਸੇ ਹਸਪਤਾਲ 'ਚ ਦਾਖਲ ਸੀ ਅਤੇ ਗੁਰਦੇਵ ਹਸਪਤਾਲ ਦੇ ਵਿੱਚ ਇੱਕ ਛੋਟੇ ਜਿਹੇ ਕਮਰੇ 'ਚ ਮੈਂ ਪਈ ਸੀ। 4 ਜਾਂ 5 ਦੀ ਗੱਲ ਹੈ, 2004-5 ਦੀ। ਮੈਮ ਅਤੇ ਪਾਤਰ ਸਾਹਿਬ ਦੋਨੋਂ ਮੇਰਾ ਪਤਾ ਲੈਣ ਆਏ, ਤਾਂ ਉਹਨਾਂ ਨੇ ਉੱਥੇ ਮਤਲਬ ਉਹਨਾਂ ਨੂੰ ਲੱਗਿਆ ਕਿ ਇਹਨੂੰ ਕਿਵੇਂ ਸੂਦ ਕੀਤਾ ਜਾ ਸਕਦਾ, ਕਿਵੇਂ ਥੋੜ੍ਹਾ ਜਿਹਾ ਇਹਨੂੰ ਕੰਸੋਲ ਕੀਤਾ ਜਾ ਸਕਦਾ। ਤਾਂ ਮੈਨੂੰ ਦੋਨਾਂ ਨੇ ਉਹ ਆਵੋ ਨੀ ਸਈਓ ਰਲ ਮਿਲ ਦੇਵੋ ਨੀ ਵਧਾਈ, ਉਹ ਗੀਤ ਮੈਨੂੰ ਅਜੇ ਤੱਕ ਯਾਦ ਹੈ, ਤੁਸੀਂ ਦੋਨਾਂ ਨੇ ਗਾਇਆ।
ਨਹੀਂ, ਵਧਾਈ ਵਧਾਈ, ਹਾਂਜੀ।
ਸੋ ਮੇਰੇ ਮਨ 'ਚ ਇੱਕ ਜਿਹੜਾ ਸਿੰਬਲ ਬਣਿਆ ਹੋਇਆ, ਜਦੋਂ ਵੀ ਗੀਤ ਦਾ, ਪਾਤਰ ਸਾਹਿਬ ਦੀ ਕਵਿਤਾ ਦਾ, ਤੁਸੀਂ ਇਕੱਠੇ ਗਾਉਂਦੇ ਨਜ਼ਰ ਆਉਂਦੇ ਹੋ ਮੈਨੂੰ। ਸੋ ਉਹਦੀ ਜੇ ਤੁਸੀਂ ਮੈਨੂੰ ਦੋ ਲਾਈਨਾਂ ਸੁਣਾ ਦਿਓ ਤਾਂ ਸਾਨੂੰ ਚੰਗਾ ਲੱਗੂਗਾ।
ਉਹ ਗੀਤ ਜਿਹੜੀ ਉਹਦੀ ਕੰਪੋਜੀਸ਼ਨ ਸੀਗੀ, ਉਹ ਪਾਤਰ ਸਾਹਿਬ ਨੇ ਹੀ ਬਣਾਈ ਸੀਗੀ। ਸੋ ਉਹ ਮੈਂ ਦੋ ਲਾਈਨਾਂ ਤੁਹਾਨੂੰ ਸੁਣਾ।
ਦੋ ਲਾਈਨਾਂ, ਹਾਂਜੀ ਬਿਲਕੁਲ। ਹਾਂ,
ਆਵੋ ਨੀ ਸਈਓ, ਆਵੋ ਨੀ ਸਈਓ, ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਆਵੋ ਨੀ ਸਈਓ।
ਬਹੁਤ ਸੋਹਣਾ ਮੈਮ, ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ ਜੀ। ਅਤੇ ਮੈਂ ਮਨਰਾਜ ਨੂੰ ਵੀ ਗਾਉਂਦੇ ਦੇਖਿਆ, ਤੁਹਾਨੂੰ, ਮਨਰਾਜ ਨੂੰ, ਪਾਤਰ ਸਾਹਿਬ ਨੂੰ। ਜਿਹੜੀ ਇੱਕ ਰਚਨਾਕਾਰ ਹੁੰਦਾ, ਉਹ ਆਪਣੇ ਬੱਚਿਆਂ ਨੂੰ ਕਿਵੇਂ ਦੇਖਦਾ ਭਵਿੱਖ ਦੇ ਵਿੱਚ ਕਿ ਉਹ ਕੀ ਬਣਨ, ਅਤੇ ਮੈਂ ਦੇਖਿਆ ਦੋਨੋਂ ਬੱਚੇ, ਅੰਕੁਰ ਵੀ, ਅੰਕੁਰ ਪਾਤਰ ਸਾਹਿਬ ਦਾ ਵੱਡਾ ਬੇਟਾ ਅਤੇ ਮਨਰਾਜ ਵੀ, ਮਨਰਾਜ ਛੋਟਾ। ਦੋਨਾਂ ਦੇ ਨੇ ਖਾਸ ਮੁਕਾਮ ਨੂੰ ਛੋਹਿਆ। ਉਹ ਡਿਜੀਟਲ ਫੋਟੋ ਡਿਜ਼ਾਇਨਿੰਗ ਦੇ ਵਿੱਚ ਅੰਕੁਰ ਦੀ ਕਮਾਲ ਹੈ ਅਤੇ ਮਨਰਾਜ ਦੀ ਜਿਹੜੀ ਸੁਗਮ ਸੰਗੀਤ ਦੇ ਵਿੱਚ ਮਾਸਟਰੀ ਹੈ, ਬਹੁਤ ਸੋਹਣਾ ਗਾਉਂਦਾ। ਪਾਤਰ ਸਾਹਿਬ ਦੀਆਂ ਇਹ ਮੈਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਐਕਸਟੈਂਸ਼ਨਸ ਲੱਗਦੀਆਂ ਨੇ, ਖੂਬਸੂਰਤ ਐਕਸਟੈਂਸ਼ਨਸ ਨੇ। ਬੱਚਿਆਂ ਬਾਰੇ, ਬੱਚਿਆਂ ਨੂੰ ਪਾਲਣ ਬਾਰੇ, ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਸੀ, ਇੱਦਾਂ ਦਾ ਪਾਤਰ ਸਾਹਿਬ ਕਿਵੇਂ ਸੋਚਦੇ ਸੀ?
ਆਮ ਤੌਰ 'ਤੇ ਜਿਸ ਤਰ੍ਹਾਂ ਮਾਪੇ ਸੋਚਦੇ ਹੁੰਦੇ ਆ ਵੀ ਬੱਚੇ ਜਿਹੜੇ ਸਾਡੇ ਉਹ ਡਾਕਟਰ ਬਣਨ, ਇੰਜੀਨੀਅਰ ਬਣਨ, ਪਰ ਪਾਤਰ ਸਾਹਿਬ ਨੇ ਇੱਦਾਂ ਕਦੀ ਨਹੀਂ ਸੀ ਸੋਚਿਆ।
ਬਿਲਕੁਲ।
ਸੋ ਉਹ ਬੱਚਿਆਂ ਦੀ ਰੂਹ ਸੀਗੀ, ਬੱਚਿਆਂ ਦਾ ਟੈਲੈਂਟ ਸੀਗਾ, ਜਿਸ ਤਰ੍ਹਾਂ ਉਹ ਜਿਹੜੇ ਪਾਸੇ ਵੱਲ ਵੀ ਉਹਨਾਂ ਦਾ ਝੁਕਾਅ ਸੀਗਾ, ਉਹਨਾਂ ਨੇ ਉੱਧਰ ਹੀ ਉਹਨਾਂ ਨੂੰ ਜਾਣ ਦਿੱਤਾ ਵੀ ਇਹਦੇ ਵਿੱਚ ਹੀ ਸ਼ਾਈਨ ਕਰੋ। ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਵੀ ਕੰਮ ਕਰੋ ਉਹ ਇੰਨੇ ਟੌਪ ਦਾ ਕਰੋ ਕਿ ਤੁਸੀਂ ਤਾਂ ਹੀ ਸ਼ਾਈਨ ਕਰ ਸਕਦੇ ਆ।
ਬਿਲਕੁਲ ਠੀਕ ਹੈ ਜੀ। ਹਾਂ, ਤੇ ਅੰਕੁਰ ਅੱਜ ਕੱਲ੍ਹ ਮੇਰੇ ਜਿੱਥੇ ਤੱਕ ਮੈਨੂੰ ਪਤਾ ਹੈ ਉਹ ਆਸਟ੍ਰੇਲੀਆ ਦੇ ਵਿੱਚ ਡਿਜ਼ਾਈਨਿੰਗ ਦਾ ਵੱਡਾ ਕੰਮ ਕਰ ਰਿਹਾ, ਵੱਡੇ ਪ੍ਰੋਜੈਕਟ ਨੇ ਉਹਦੇ ਕੋਲ।
ਜੀ ਜੀ,
ਸੋ ਤੁਸੀਂ ਦੱਸ ਰਹੇ ਸੀ ਕਿ ਮੈਕਡੋਨਲਡ ਦਾ ਕੰਮ ਅੱਜ ਕੱਲ੍ਹ ਉਹਦੀ ਡਿਜ਼ਾਈਨਿੰਗ ਦਾ ਉਹਦੇ ਕੋਲੇ ਹੈ।
ਹਾਂਜੀ
ਸੋ ਮੈਮ, ਇਹ ਤਾਂ ਸੀ ਗੱਲ ਬੱਚਿਆਂ ਦੀ ਕਿ ਪਾਤਰ ਸਾਹਿਬ ਨੇ ਉਹਨਾਂ ਨੂੰ ਇੱਕ ਫ੍ਰੀ ਹੈਂਡ ਦਿੱਤਾ ਕਿ ਉਹ ਜੋ ਵੀ ਬਣਨ, ਹਾਲਾਂਕਿ ਉਹ ਤੁਹਾਡੀ ਹੀ ਐਕਸਟੈਂਸ਼ਨ ਬਣੇ।
ਜੀ
ਆਰਟ ਦੇ ਆਪਣੇ ਆਪਣੇ ਪਾਸਾਰ ਨੇ, ਕਿਸੇ ਨੇ ਡਿਜੀਟਲ ਡਿਜ਼ਾਈਨਿੰਗ ਚੁਣੀ, ਕਿਸੇ ਨੇ ਗਾਇਕੀ ਚੁਣੀ, ਤੁਹਾਡੇ ਅੰਦਰ ਗਾਇਕੀ ਵਸ ਗਈ ਹੈ ਪਾਤਰ ਸਾਹਿਬ ਦੇ ਨਾਲ ਰਹਿੰਦਿਆਂ।
ਜੀ।
ਅਤੇ ਜਿਹੜੇ ਨਵੇਂ ਕਲਾਕਾਰ ਆਉਂਦੇ ਸੀਗੇ ਉਹਨਾਂ ਕੋਲੇ, ਤਾਂ ਕੁਦਰਤੀ ਗੱਲ ਹੈ ਕਿ ਜਿਹੜੇ ਨਵੇਂ ਕਲਾਕਾਰ ਨੇ ਉਹ ਪਾਤਰ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਪਾਤਰ ਸਾਹਿਬ ਨੂੰ ਦੇਖਣਾ ਚਾਹੁੰਦੇ ਸੀ, ਉਹਨਾਂ ਤੋਂ ਪ੍ਰੇਰਨਾ ਲੈਣਾ ਚਾਹੁੰਦੇ ਸੀ, ਅਕਸਰ ਚਾਹੁੰਦੇ ਸੀ ਕਿ ਉਹਨਾਂ ਦੀ ਕਿਤਾਬ ਦੀ ਭੂਮਿਕਾ ਲਿਖਣ, ਮਤਲਬ ਉਹਨਾਂ ਦਾ ਇੱਕ ਆਸ਼ੀਰਵਾਦ ਹਮੇਸ਼ਾ ਲੈਣ ਲਈ। ਨਵੇਂ ਕਲਾਕਾਰਾਂ ਨੂੰ ਪ੍ਰੋਤਸਾਹਿਤ ਕਰਨ ਲਈ ਪਾਤਰ ਸਾਹਿਬ ਦਾ ਕਿਸ ਤਰ੍ਹਾਂ ਦਾ ਤੁਸੀਂ ਅੰਦਾਜ਼ ਦੇਖਿਆ?
ਉਹ ਬਹੁਤ ਖੂਬਸੂਰਤ ਅੰਦਾਜ਼ ਸੀ ਉਹਨਾਂ ਦਾ। ਉਹ ਜਦੋਂ ਵੀ ਕਿਸੇ ਨਵੀਂ ਸ਼ਾਇਰਾ ਜਾਂ ਸ਼ਾਇਰ ਜਦ ਬੱਚੇ ਉਹਨਾਂ ਕੋਲ ਆਉਂਦੇ ਕਿ ਸਰ ਅਸੀਂ ਆਹ ਕਵਿਤਾ ਲਿਖੀ ਆ, ਤੇ ਉਹ ਬਹੁਤ ਪ੍ਰੋਤਸਾਹਿਤ ਵੀ ਕਰਦੇ, ਪਰ ਨਾਲ ਹਿਦਾਇਤ ਵੀ ਕਰਦੇ ਕਿ ਤੁਸੀਂ ਚੰਗੇ ਸ਼ਾਇਰਾਂ ਨੂੰ ਪੜ੍ਹੋ।
ਓਕੇ, ਚੰਗੇ ਸ਼ਾਇਰਾਂ ਨੂੰ ਪੜ੍ਹਨਾ ਜ਼ਰੂਰੀ ਹੈ।
ਹਾਂਜੀ, ਸੋ ਤੁਹਾਡੀ ਕਵਿਤਾ ਠੀਕ ਹੈ, ਇਸ ਲੈਵਲ 'ਤੇ ਬਹੁਤ ਠੀਕ ਹੈ, ਸ਼ੁਰੂਆਤ ਹੈ ਅਜੇ, ਅਸੀਂ ਵੀ ਇਸੇ ਤਰ੍ਹਾਂ ਹੀ ਲਿਖਣਾ ਸ਼ੁਰੂ ਕੀਤਾ ਸੀ। ਪਰ ਕਹਿੰਦੇ ਵੀ ਮੈਨੂੰ ਵੀ ਕਿਸੇ ਨੇ ਇਹੀ ਕਿਹਾ ਸੀਗਾ ਕਿ ਵੀ ਅਜੇ ਤੁਸੀਂ ਪੜ੍ਹੋ ਹੋਰ ਨਵੇਂ ਸ਼ਾਇਰਾਂ ਨੂੰ, ਨਵੀਆਂ ਜਿਹੜੇ ਬੁਲੰਦੀ 'ਤੇ ਸ਼ਾਇਰ ਨੇ ਉਹਨਾਂ ਦੀਆਂ ਕਵਿਤਾਵਾਂ ਤੁਸੀਂ ਪੜ੍ਹੋਗੇ ਤੇ ਤੁਸੀਂ ਬਹੁਤ ਕੁਛ ਚੰਗਾ ਲਿਖਣਾ ਸ਼ੁਰੂ ਕਰ ਦੋਗੇ।
ਪੜ੍ਹੋ। ਲਿਖਣ ਤੋਂ ਪਹਿਲਾਂ ਪੜ੍ਹਨਾ ਤੇ ਗੁੜਨਾ ਜ਼ਰੂਰੀ ਹੈ, ਨਾਲ ਨਾਲ ਲਿਖਣ ਦੇ।
ਬਹੁਤ ਜ਼ਰੂਰੀ ਹੈ, ਇਹ ਉਹਨਾਂ ਨੇ ਕਿਹਾ ਸੀ।
ਤੁਸੀਂ ਕੋਈ ਕਵਿਤਾ ਵੀ ਉਹਨਾਂ ਦੀ ਸੁਣਾ ਰਹੇ ਸੀ ਕਿ ਉਹ ਨਵੇਂ ਸ਼ਾਇਰਾਂ ਲਈ ਕੋਈ ਕਵਿਤਾ ਲਿਖੀ ਸੀ ਉਹਨਾਂ ਨੇ? ਨਹੀਂ, ਮੈਨੂੰ ਸ਼ਾਇਦ ਕਿਸੇ ਦੀ ਭੂਮਿਕਾ ਲਿਖਣ ਬਾਰੇ ਕਵਿਤਾ ਸੀਗੀ।
ਨਹੀਂ
ਨਹੀਂ, ਕੋਈ ਗੱਲ ਨਹੀਂ, ਹਾਂਜੀ ਠੀਕ ਹੈ। ਮੈਮ, ਅਸੀਂ ਸਾਰੇ ਪਾਤਰ ਸਾਹਿਬ ਨੂੰ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰਦੇ ਸੀ, ਜਾਣਨਾ ਚਾਹੁੰਦੇ ਸੀ, ਪਰ ਤੁਸੀਂ ਸਾਨੂੰ ਇਹ ਦੱਸੋ ਵੀ ਜੋ ਪਾਤਰ ਸਾਹਿਬ ਬਹੁਤ ਉਦਾਸ ਹੁੰਦੇ ਸੀ ਤਾਂ ਕੀ ਕਰਦੇ ਸੀ?
ਜੀ,
ਕਿਉਂਕਿ ਇਹ ਰੰਗ ਨੇ ਜ਼ਿੰਦਗੀ ਦੇ, ਉਦਾਸੀ ਵੀ ਖੁਸ਼ੀ ਵੀ। ਤੇ ਜਦੋਂ ਬਹੁਤ ਉਦਾਸ ਹੁੰਦੇ ਸੀ ਉਦੋਂ ਕੀ ਕਰਦੇ ਸੀ? ਜਦੋਂ ਉਹ ਬਹੁਤ ਖੁਸ਼ ਹੁੰਦੇ ਸੀ ਤਾਂ ਕੀ ਕਰਦੇ ਸੀ?
ਦੇਖੋ, ਜਿਹੜੀ ਕਵਿਤਾ ਆ ਉਹ ਆਮ ਤੌਰ 'ਤੇ ਇਹੀ ਕਿਹਾ ਜਾਂਦਾ ਕਿ ਉਦਾਸੀ ਚੋਂ ਨਿਕਲਦੀ ਹੈ।
ਨਿਕਲਦੀ, ਹਾਂਜੀ।
ਸੋ ਪਾਤਰ ਸਾਹਿਬ ਵੀ ਉਦਾਸੀ 'ਚ ਕਵਿਤਾ ਹੀ ਲਿਖਦੇ ਸੀਗੇ। ਉਸ ਦੌਰਾਨ ਮੈਨੂੰ ਪਤਾ ਲੱਗ ਜਾਂਦਾ ਸੀਗਾ ਕਿ ਵੀ ਅੱਜ ਕੁਛ ਲਿਖਣਗੇ।
ਲਿਖਣਗੇ, ਹਾਂ।
ਤੇ ਉਹ ਬਹੁਤ ਇਕਾਂਤ ਵਿੱਚ ਇੱਕ ਕਮਰੇ 'ਚ ਜਾ ਕੇ ਬੈਠ ਜਾਂਦੇ, ਜਿੱਥੇ ਮੈਂ ਬਹੁਤ ਘੱਟ ਜਾਂਦੀ, ਨਹੀਂ ਜਾਂਦੀ ਸੀ ਉਸ ਟਾਈਮ 'ਤੇ, ਕਿ ਇਹ ਸੋਚ ਕੇ ਕਿ ਉਹ ਡਿਸਟਰਬ ਹੋਣਗੇ। ਤੇ ਫਿਰ ਬਾਕੀ ਹੈਗਾ ਆ ਕਿ ਉਹਨਾਂ ਨੇ ਕਵਿਤਾ ਜਿਹੜੀ ਜੋ ਵੀ ਲਿਖਿਆ, ਉਹ ਇੰਨਾ ਵਧੀਆ ਲਿਖਿਆ, ਉਹ ਤੁਸੀਂ ਆਪਾਂ ਜਾਣਦੇ ਹਾਂ ਕਿ ਹਾਂਜੀ, ਸਾਰੇ ਆਪਾਂ ਇਸ ਗੱਲ ਤੋਂ ਵਾਕਿਫ ਹਾਂ ਕਿ ਬਹੁਤ ਖੂਬਸੂਰਤ ਉਹਨਾਂ ਨੇ ਕਵਿਤਾਵਾਂ ਲਿਖੀਆਂ, ਤਾਂ ਹੀ ਉਹ ਇਸ ਮੁਕਾਮ 'ਤੇ ਪਹੁੰਚੇ।
ਬਿਲਕੁਲ। ਸਾਰੇ ਜਾਣਦੇ, ਬਿਲਕੁਲ, ਹਾਂਜੀ, ਹਾਂ, ਹੂੰ। ਬਿਲਕੁਲ, ਹਾਂਜੀ। ਤੇ ਮੈਮ, ਉਹਨਾਂ ਨੇ ਜਿਵੇਂ ਕਵੀ ਕਵਿਤਾ ਲਿਖਦਾ ਜਦੋਂ, ਤਾਂ ਸਾਰੇ ਹੀ ਤਰ੍ਹਾਂ ਦੇ ਰੰਗ ਉਹਦੇ ਜ਼ਿੰਦਗੀ 'ਚ ਹੁੰਦੇ ਨੇ, ਰਾਜਨੀਤਿਕ ਵੀ ਹੁੰਦੇ ਨੇ, ਧਾਰਮਿਕ ਵੀ ਹੁੰਦੇ ਨੇ। ਪਾਤਰ ਸਾਹਿਬ ਦੇ ਟਾਈਮ 'ਤੇ ਕਿਸਾਨ ਅੰਦੋਲਨ ਸਿਖਰਾਂ ਦੇ ਉੱਤੇ ਰਿਹਾ, ਗੁਰੂ ਸਾਹਿਬਾਨ ਬਾਰੇ ਉਹਨਾਂ ਦੀ ਪੋਇਟਰੀ ਬੜੀ ਚਰਚਾ ਦੇ ਵਿੱਚ ਰਹੀ। ਸੋ ਮੈਂ ਚਾਹੁੰਦੀ ਸੀ ਕਿ ਇੱਕ ਵਾਰ ਤੁਸੀਂ ਗੁਰਦੁਆਰੇ 'ਚ ਕੋਈ ਕਵਿਤਾ ਪੜ੍ਹਨੀ ਸੀ, ਮੀਆਂ ਮੀਰ ਵਾਲੀ, ਜਿਵੇਂ ਆਪਾਂ ਸ਼ਾਇਦ ਕਿਤੇ ਗੱਲ ਕਰ ਰਹੇ ਸੀ, ਤੁਸੀਂ ਉਹ ਮੈਨੂੰ ਪਲੀਜ਼ ਦਰਸ਼ਕਾਂ ਨੂੰ ਸਾਡੇ ਉਹ ਘਟਨਾ ਜ਼ਰੂਰ ਸਾਂਝੀ ਕਰੋ।
ਗੁਰੂ ਗੋਬਿੰਦ ਦੇ ਹੱਥ ਵਿੱਚ ਜਦੋਂ ਸ਼ਮਸ਼ੀਰ ਨੰਗੀ ਸੀ, ਗੁਰਾਂ ਨੇ ਸੀਸ ਦੀ ਜਦ ਭੇਟ ਮੰਗੀ ਸੀ, ਤਾਂ ਪਹਿਲੇ ਸੀਸ ਦੀ ਭੇਟਾ ਕਬੂਲਣ ਬਾਅਦ ਜਦੋਂ ਤੰਬੂ ਚੋਂ ਉਹ ਦੀਵਾਨ ਵਿੱਚ ਆਏ, ਤਾਂ ਕਹਿੰਦੇ ਨੇ ਕਿ ਉਹ ਸ਼ਮਸ਼ੀਰ ਰਤ ਦੇ ਨਾਲ ਰੰਗੀ ਸੀ। ਤੇ ਹਰ ਇੱਕ ਸੀਸ ਭੇਟਾ ਬਾਅਦ ਸੰਗਤ ਇਹੋ ਤੱਕਦੀ ਸੀ, ਗੁਰੂ ਗੋਬਿੰਦ ਦੀ ਸ਼ਮਸ਼ੀਰ ਦੀ ਤਿੱਖੀ ਚਮਕ ਦੀ ਧਾਰ ਤੋਂ ਹਰ ਵਾਰ ਸਜਰੀ ਰਤ ਟਪਕਦੀ ਸੀ। ਇਹ ਰਤ ਕਿਸ ਦੀ ਸੀ? ਜਿਸ ਖਾਤਰ ਗੁਰਾਂ ਨੇ ਘਾਟ ਆਪਣੀ ਤੇਗ ਦੇ ਜੋ ਸਨ ਉਤਾਰੇ, ਕੌਣ ਸਨ ਉਹ? ਉਹ ਇੱਕ ਤਾਂ ਮੌਤ ਦਾ ਭੈ ਸੀ ਜੋ ਪਹਿਲੇ ਵਾਰ ਦੇ ਵਿੱਚ ਸਤਿਗੁਰਾਂ ਨੇ ਮਾਰਿਆ ਸੀ, ਤੇ ਦੂਜੇ ਵਾਰ ਦੇ ਵਿੱਚ ਜਨਮ ਦੀ ਜਾਤ ਵੱਢੀ ਸੀ, ਤੀਜੇ ਵਾਰ ਦੇ ਵਿੱਚ ਹਉਮੈ ਜ਼ਿਬਹ ਕੀਤੀ, ਤੇ ਚੌਥੇ ਵਾਰ ਦੇ ਵਿੱਚ ਸ਼ਾਨ ਝੂਠੇ ਪਾਤਸ਼ਾਹਾਂ ਦੀ, ਤੇ ਪੰਜਵੇਂ ਵਾਰ ਦੇ ਵਿੱਚ ਵਿੱਥ ਆਪਣੇ ਖਾਲਸੇ ਤੇ ਆਪਣੇ ਵਿਚਕਾਰ। ਗੁਰਾਂ ਨੇ ਜੋ ਜ਼ਿਬਹ ਕੀਤੇ ਸੀ ਉਸ ਦਿਨ, ਉਹ ਕੋਈ ਮਾਨਸ ਨਹੀਂ, ਨਾ ਹੀ ਜਾਨਵਰ ਸਨ। ਉਹ ਤਾਂ ਕੁਝ ਖੌਫ ਸਨ, ਕੁਝ ਭਰਮ ਸਨ ਤੇ ਕੁਝ ਧਾਰਨਾਵਾਂ। ਤੁਸੀਂ ਪੁੱਛੋਗੇ, ਜ਼ਿਬਹ ਕਰੀਏ ਜਦੋਂ ਕੋਈ ਖੌਫ ਜਾਂ ਕੋਈ ਧਾਰਨਾ, ਤਾਂ ਕੀ ਸ਼ਮਸ਼ੀਰ ਦੇ ਉੱਤੋਂ ਰਤ ਟਪਕਦੀ ਹੈ? ਨਹੀਂ।
ਨਹੀਂ, ਸ਼ਮਸ਼ੀਰ ਦੇ ਉੱਤੋਂ ਟਪਕਦੀ ਰਤ ਤਾਂ ਬਸ ਉਹਨਾਂ ਦੇਖੀ ਸੀ, ਉਹ ਜੋ ਸੀਸ ਭੇਟਾ ਕਰਨ ਲਈ ਉੱਠੇ ਨਹੀਂ ਸਨ। ਜੋ ਉੱਠੇ ਸਨ, ਉਹਨਾਂ ਨੇ ਕਦ ਟਪਕਦੀ ਰਤ ਦੇਖੀ? ਉਹਨਾਂ ਤਾਂ ਬਰਸਦਾ ਨੂਰ ਤੱਕਿਆ। ਉਹਨਾਂ ਨੇ ਕਦ ਗੁਰਾਂ ਦੇ ਹੱਥ ਵਿੱਚ ਸ਼ਮਸ਼ੀਰ ਦੇਖੀ? ਉਹਨਾਂ ਤਾਂ ਗੁਰਾਂ ਦੇ ਹੱਥ ਵਿੱਚ ਆਬੇ ਹਯਾਤੀ ਚਸ਼ਮਿਆਂ ਦਾ ਨੀਰ ਤੱਕਿਆ। ਰਬਾਬੀ ਤਾਰ ਦੇਖੀ, ਇਲਾਹੀ ਅੱਖਰਾਂ ਦੀ ਡਾਰ ਦੇਖੀ, ਤਾਰਿਆਂ ਦੀ ਕਤਾਰ ਦੇਖੀ ਤੇ ਜੀਵਨ ਤੇ ਮ੍ਰਿਤਿੂ ਦੇ ਦੇਸੋਂ ਪਾਰ ਸਦੀਆਂ ਤੀਕ ਦੇਖੀ। ਉਹਨਾਂ ਨੇ ਕਦ ਗੁਰਾਂ ਨੂੰ ਦੇਖਿਆ? ਉਹਨਾਂ ਤਾਂ ਦੇਖਿਆ ਛਲਕਦਾ ਹੋਇਆ ਮੁਹੱਬਤ ਦਾ ਸਮੁੰਦਰ ਤੇ ਉੱਠ ਕੇ ਤੁਰ ਪਏ ਪੰਜੇ ਦਰਿਆਵਾਂ ਵਾਂਗੂ ਉਸ ਸਮੁੰਦਰ 'ਚ ਮਿਲਣ ਖਾਤਰ, ਉਸ ਸਮੁੰਦਰ 'ਚ ਮਿਲਣ ਖਾਤਰ।
ਆਮ ਸ਼ਾਇਦ ਸੰਗਤ ਨੂੰ ਨਾ ਸਮਝ ਆਵੇ, ਕਿਉਂਕਿ ਮੂਹਰੇ ਆਡੀਅੰਸ ਕਿੱਦਾਂ ਦੀ ਹੈ, ਰਿਸੀਵਰ ਕਿੱਦਾਂ ਦੇ ਨੇ, ਇਹ ਬਹੁਤ ਮੈਟਰ ਕਰ ਰਿਹਾ ਹੁੰਦਾ ਕਿ ਉੱਥੇ ਕੀ ਸੁਣਾਇਆ ਜਾ ਰਿਹਾ ਹੈ।
ਜੀ, ਇਹ ਕਵਿਤਾ ਜਦੋਂ ਕਿਸ ਤਰ੍ਹਾਂ ਇਹ ਗੱਲ ਤੁਰੀ ਕਿ ਮੈਂ ਗੁਰਦੁਆਰੇ ਵਿਸਾਖੀ ਤੇ ਪੜ੍ਹਨੀ ਸੀ ਇੱਕ ਕਵਿਤਾ, ਤੇ ਉਸ ਦਿਨ ਕਾਫੀ ਢਾਡੀਆਂ ਦਾ ਕਾਫੀ ਜ਼ੋਰ ਸੀਗਾ ਤੇ ਉਹ ਵਾਧੂ ਟਾਈਮ ਲੈ ਗਏ ਤੇ ਮੈਨੂੰ ਗੁਰਦੁਆਰੇ ਉਹ ਟਾਈਮ ਨਾ ਮਿਲਿਆ ਤੇ ਮੈਂ ਘਰ ਆਈ ਮਾਯੂਸ ਹੋ ਕੇ, ਤੇ ਪਾਤਰ ਸਾਹਿਬ ਮੈਨੂੰ ਪੁੱਛਣ ਲੱਗੇ ਕਿ ਕੀ ਗੱਲ ਹੈ, ਤੇ ਮੈਂ ਕਿਹਾ ਵੀ ਮੈਨੂੰ ਅੱਜ ਟਾਈਮ ਨਹੀਂ ਮਿਲਿਆ।
ਉਹ ਟਾਈਮ ਨਹੀਂ ਮਿਲਿਆ, ਟਾਈਮ ਨਹੀਂ ਮਿਲਿਆ,
ਕਹਿੰਦੇ ਕੋਈ ਗੱਲ ਨਹੀਂ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਆ ਰਿਹਾ ਹੈ ਤੇ ਤੂੰ ਉੱਥੇ ਕਵਿਤਾ ਪੜ੍ਹ ਸੁਣਾ ਦੇ।
ਉੱਥੇ ਸੁਣਾਇਆ।
ਤੇ ਮੈਂ ਕਿਹਾ ਨਹੀਂ, ਉਹ ਫਿਰ ਕਵਿਤਾ ਵੀ ਤਾਂ ਚਾਹੀਦੀ ਹੈ ਨਾ ਵੀ ਸ਼ਹੀਦੀ ਤੇ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ। ਤੇ ਕਹਿਣ ਲੱਗੇ ਕਿ ਕਵਿਤਾ ਤਾਂ ਲਿਖੀ ਪਈ ਆ। ਤੇ ਉਹਨਾਂ ਨੇ ਜਦੋਂ ਕਵਿਤਾ ਮੈਨੂੰ ਉਹਦੇ ਬੋਲ ਦੱਸੇ ਵੀ ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਮੈਂ ਕਿਹਾ ਇਹ ਗੁਰਦੁਆਰੇ ਦੀ ਸੰਗਤ ਲਈ ਥੋੜ੍ਹਾ ਸਮਝਣੀ ਔਖੀ ਆ, ਸੋ ਤੁਸੀਂ ਮੈਨੂੰ ਬਹੁਤ ਕੋਈ ਸਿੰਪਲ ਜਿਹੀ ਕਵਿਤਾ ਲਿਖੋ ਜਿਹੜੀ ਕਿ ਸਾਰੀ ਸੰਗਤ ਨੂੰ ਸਮਝ ਆਵੇ।
ਬਿਲਕੁਲ ਸਭ ਨੂੰ ਸਮਝ ਆ ਜਾਏ।
ਤੇ ਇਹਦੇ ਵਿੱਚ ਬੜੇ ਔਖੇ ਲਫ਼ਜ਼ ਹੈ, ਦਿਲਗੀਰ ਹੈ, ਮੰਜ਼ਰ ਹੈ। ਸੋ ਤੇ ਕਹਿਣ ਲੱਗੇ ਕਿ ਮੁਸ਼ਕਲ ਹੈ।
ਇਹ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਇਹ।
ਤੇ ਇਹ ਬਿਲਕੁਲ 8-9 ਦਿਨ ਪਹਿਲਾਂ ਦੀ ਗੱਲ ਹੈ।
ਬਿਲਕੁਲ, ਹਾਂਜੀ, ਪਹਿਲਾਂ ਦੀ ਗੱਲ।
ਤੇ ਸੋ ਇਸ ਗੱਲ ਦਾ ਮੈਂ ਭਾਵੁਕ ਵੀ ਹੋ ਜਾਂਦੀ ਹਾਂ।
ਬਿਲਕੁਲ, ਤੁਸੀਂ ਉਹ ਕਵਿਤਾ ਵੀ ਪੜ੍ਹੋ ਪਲੀਜ਼, ਅਸੀਂ ਸੁਣਨਾ ਚਾਹਾਂਗੇ।
ਹਾਂਜੀ, ਉਸ ਕਵਿਤਾ ਦੇ ਬੋਲ ਹਨ ਕਿ ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਇਹ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ, ਹਾਂਜੀ।
ਸ਼ਹੀਦੀ ਬਾਰੇ ਹੈ, ਹਾਂਜੀ ਬਿਲਕੁਲ।
ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਉਹ ਤੂੰ ਰਿਮਝਿਮ ਸ਼ਬਦ ਦੀ ਛੈਬਰ ਵੀ ਦੇਖ। ਬਲਦੀ ਇੱਧਰ ਅੱਗ ਹੀ ਨਾ ਦੇਖ ਤੂੰ, ਲੱਖਾਂ ਜੋਤਾਂ ਜਗਦੀਆਂ ਉੱਧਰ ਵੀ ਦੇਖ। ਬਲਦੀ ਇੱਧਰ ਅੱਗ ਹੀ ਨਾ ਦੇਖ ਤੂੰ, ਲੱਖਾਂ ਜੋਤਾਂ ਜਗਦੀਆਂ ਉੱਧਰ ਵੀ ਦੇਖ। ਕੁਝ ਪਲਾਂ ਦੀ ਤਪਿਸ਼ ਤੋਂ ਸਦੀਆਂ ਲਈ, ਕੁਝ ਪਲਾਂ ਦੀ ਤਪਿਸ਼ ਤੋਂ ਸਦੀਆਂ ਲਈ, ਮੈਂ ਵੀ ਹਾਜੀ ਹੈ ਜੋ ਉਹ ਛੈਬਰ ਵੀ ਦੇਖ।
ਹੂੰ
ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਅੱਥਰੂ ਨਾ ਕੇਰ ਤੂੰ ਅੱਖਰ ਵੀ ਦੇਖ।
ਬਹੁਤ ਸੋਹਣਾ,
ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਅੱਥਰੂ ਨਾ ਕੇਰ ਤੂੰ ਅੱਖਰ ਵੀ ਦੇਖ। ਤੂੰ ਤਾਂ ਸਭ ਕੁਝ ਜਾਣਦਾ ਹੈ ਐ ਫਕੀਰ, ਤੂੰ ਤਾਂ ਸਭ ਕੁਝ ਜਾਣਦਾ ਹੈ ਐ ਫਕੀਰ, ਦੇਖ ਨਾ ਬਾਹਰ ਜਰਾ ਅੰਦਰ ਵੀ ਦੇਖ। ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ, ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ, ਦੇਖਦੇ ਨੇ ਉਹ ਜ਼ਮੀਂ ਅੰਬਰ ਵੀ ਦੇਖ।
ਵਾਹ,
ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ।
ਬਹੁਤ ਖੂਬਸੂਰਤ, ਬਹੁਤ ਹੀ ਖੂਬਸੂਰਤ, ਬਹੁਤ ਖੂਬਸੂਰਤ। ਮੈਂ ਪਿਛਲਾ ਜਿਹੜਾ ਦੌਰ ਸੀਗਾ 22 ਦੇ ਆਲੇ ਦੁਆਲੇ ਕਿਸਾਨ ਅੰਦੋਲਨ ਦਾ ਸੀ, ਮੈਨੂੰ ਯਾਦ ਹੈ ਕਿ ਜਗਮੋਹਨ ਉਹਨਾਂ ਨਾਲ ਉਹ ਜਾ ਰਹੇ ਸੀ ਕਿਸਾਨ ਅੰਦੋਲਨ ਦੇਖਣ ਲਈ।
ਜੀ ਜੀ ਜੀ
ਮੈਂ ਉਸ ਤੋਂ ਪਹਿਲਾਂ ਜਾ ਕੇ ਆਈ ਸੀ ਆਪਣੇ ਬੇਟੇ ਨਾਲ ਕਿਸਾਨ ਅੰਦੋਲਨ ਲਈ, ਤਾਂ ਮੈਨੂੰ ਜਗਮੋਹਨ ਉਹਨਾਂ ਦਾ ਫੋਨ ਆਇਆ ਕਿ ਜਗਦੀਸ਼, ਤੁਸੀਂ ਸਾਨੂੰ ਅੰਦਾਜ਼ਾ ਦੱਸੋ ਕਿ ਕਿੱਧਰੋਂ ਜਾਈਏ, ਜਾਂ ਕੁਦਰਤੀ ਗੱਲ ਹੈ ਕਿ ਬਾਹਰ ਬੈਠਿਆਂ ਨੂੰ ਅੰਦਾਜ਼ਾ ਨਹੀਂ ਸੀ ਹੁੰਦਾ ਕਿ ਐਡੇ ਮੀਲਾਂ ਦੇ ਮੀਲ ਫੈਲੇ ਹੋਏ ਕਿਸਾਨ ਅੰਦੋਲਨ 'ਚ ਕਿਵੇਂ ਐਂਟਰ ਕਰਨਾ।
ਜੀ ਜੀ
ਸੋ ਤਾਂ ਮੈਨੂੰ ਯਾਦ ਹੈ ਕਿ ਪਾਤਰ ਸਾਹਿਬ ਆਪ ਅੱਖੀਂ ਦੇਖਣ ਗਏ ਸੀ ਉਸ ਅੰਦੋਲਨ ਨੂੰ, ਅਤੇ ਉਸ ਤੋਂ ਬਾਅਦ ਜਿਹੜੇ ਪ੍ਰਭਾਵ ਲੈ ਕੇ ਆਏ ਉਹਨਾਂ ਨੇ ਉਸ ਬਾਰੇ ਬਹੁਤ ਖੂਬਸੂਰਤ, ਬਹੁਤ ਚਰਚਿਤ ਪ੍ਰੋਜ਼ ਵੀ ਲਿਖੀ ਅਤੇ ਕਵਿਤਾ ਵੀ ਲਿਖੀ। ਇਹ ਬਾਤ ਨਿਰੀ ਇੰਨੀ ਹੀ ਨਹੀਂ, ਪੂਰੀ ਕਿਤਾਬ ਉਹਨਾਂ ਦੀ ਆਈ ਜਿਹਦੇ 'ਚ ਪ੍ਰੋਜ਼ ਦੇ ਨਾਲ ਨਾਲ ਉਹਨਾਂ ਦੀ ਪੋਇਟਰੀ ਹੈ।
ਹਾਂਜੀ ਹਾਂਜੀ।
ਸੋ ਤੁਹਾਨੂੰ ਜੇ ਕੁਛ ਉਹਦੇ 'ਚੋਂ ਤੁਹਾਨੂੰ ਯਾਦ ਹੈ ਤਾਂ ਅਸੀਂ ਸੁਣਾਂਗੇ।
ਮੈਂ ਜਿਹੜੇ ਉਹਦੇ ਬਹੁਤ ਇੱਕ ਦੋ ਸ਼ੇਅਰ ਜਿਹੜੇ ਹੈਗੇ ਆ, ਉਹ ਫਿਰ ਮੈਂ ਤੁਹਾਨੂੰ, ਵੈਸੇ ਲੰਮੀ ਪੋਇਮ ਹੈ।
ਲੰਬੀ, ਬਿਲਕੁਲ ਲੰਬੀ ਪੋਇਮ, ਹਾਂਜੀ ਹਾਂ।
ਹਾਂਜੀ ਹਾਂਜੀ। ਸੋ ਜਿਹੜੇ ਮੈਨੂੰ ਬਹੁਤ ਜਿਨ੍ਹਾਂ ਨੇ ਟੁੰਬਿਆ, ਤੇ ਉਹ ਮੈਂ ਦੋ ਤਿੰਨ ਸ਼ੇਅਰ ਤੁਹਾਨੂੰ ਸੁਣਾ ਦਿੰਦੀ ਹਾਂ।
ਤੇਰੇ ਨਾਲ ਅਮੀਰ ਵਜ਼ੀਰ ਖੜੇ, ਤੇਰੇ ਨਾਲ ਅਮੀਰ ਵਜ਼ੀਰ ਖੜੇ, ਤੇਰੇ ਨਾਲ ਪੈਗੰਬਰ ਪੀਰ ਖੜੇ।
ਉਹ ਦੁਨੀਆ ਦੇ ਕਿਸਾਨ ਨੂੰ ਸੰਬੋਧਿਤ ਨੇ ਇਹਦੇ 'ਚ।
ਹਾਂਜੀ। ਤੇਰੇ ਨਾਲ ਅਮੀਰ ਵਜ਼ੀਰ ਖੜੇ, ਮੇਰੇ ਨਾਲ ਪੈਗੰਬਰ ਪੀਰ ਖੜੇ, ਰਵਿਦਾਸ ਫਰੀਦ ਕਬੀਰ ਖੜੇ, ਮੇਰੇ ਨਾਨਕ ਸ਼ਾਹ ਫਕੀਰ ਖੜੇ, ਮੇਰਾ ਨਾਮ ਦੇਵ ਮੇਰਾ ਧੰਨਾ ਵੀ, ਮੇਰਾ ਨਾਮ ਦੇਵ ਮੇਰਾ ਧੰਨਾ ਵੀ, ਮੈਨੂੰ ਮਾਣ ਆਪਣੀ ਇਸ ਸ਼ਾਨ ਦਾ ਏ, ਇਹ ਬਾਤ ਨਿਰੀ ਇੰਨੀ ਹੀ ਨਹੀਂ। ਇੱਕ ਸ਼ੇਰ, ਪੰਜ ਛੇ ਲਾਈਨਾਂ ਜਿਹੜੀਆਂ ਇਸ ਕਵਿਤਾ ਦੀਆਂ ਉਹ ਹੋਰ ਨੇ। ਆਖੀ ਸੀ ਕਦੀ ਇੱਕ ਪੁਰਖੇ ਨੇ, ਆਖੀ ਸੀ ਕਦੇ ਇੱਕ ਪੁਰਖੇ ਨੇ, ਉਹ ਬਾਤ ਅਜੇ ਤੱਕ ਹੈ ਸਜਰੀ, ਨਹੀਂ ਕੰਮ ਥਕਾਉਂਦਾ ਬੰਦੇ ਨੂੰ, ਬੰਦੇ ਨੂੰ ਥਕਾਉਂਦੀ ਬੇਕਦਰੀ।
ਬੇਕਦਰੀ।
ਨਹੀਂ ਕੰਮ ਥਕਾਉਂਦਾ ਬੰਦੇ ਨੂੰ, ਬੰਦੇ ਨੂੰ ਥਕਾਉਂਦੀ ਬੇਕਦਰੀ, ਇਹ ਦੁੱਖ ਉਸੇ ਬੇਕਦਰੀ ਦਾ, ਇਹ ਸੱਲ ਉਸੇ ਅਪਮਾਨ ਦਾ ਹੈ। ਇਹ ਦੁੱਖ ਉਸੇ ਬੇਕਦਰੀ ਦਾ, ਇਹ ਸੱਲ ਉਸੇ ਅਪਮਾਨ ਦਾ ਹੈ, ਇਹ ਬਾਤ ਨਿਰੀ
ਇੰਨੀ ਹੀ ਨਹੀਂ, ਇਹ ਮਸਲਾ ਹਿੰਦੁਸਤਾਨ ਦਾ ਹੈ। ਬਹੁਤ ਖੂਬਸੂਰਤ ਔਰ ਬਹੁਤ ਚਰਚਿਤ, ਲੋਕਾਂ ਦੇ ਜਿਵੇਂ ਦਿਲ ਦੀ ਗੱਲ ਇਸ ਦੇ ਰਾਹੀਂ ਕਹੀ ਗਈ। ਸਾਰੇ ਅਸੀਂ ਆਪੋ ਆਪਣੇ ਅੰਦਾਜ਼ 'ਚ ਕਹਿਣਾ ਚਾਹੁੰਦੇ ਸੀ, ਬਟ ਇਦੂੰ ਖੂਬਸੂਰਤ ਤਰੀਕੇ ਨਾਲ ਸ਼ਾਇਦ ਹੀ ਕਹੀ ਜਾਂਦੀ। ਮੈਮ, ਉਹ ਡਾਕਟਰ ਸਾਹਿਬ ਬਹੁਤ ਸਾਰੀਆਂ ਸੰਸਥਾਵਾਂ ਨਾਲ ਜੁੜੇ ਰਹੇ, ਸਾਹਿਤ ਅਕੈਡਮੀ ਦੇ ਪ੍ਰਧਾਨ ਰਹੇ, ਆਰਟਸ ਕੌਂਸਲ ਦੇ ਚੇਅਰਮੈਨ ਰਹੇ, ਉੱਥੇ ਉਹਨਾਂ ਨਾਲ ਮੈਂ ਵੀ ਕੰਮ ਕੀਤਾ। ਇਹਨਾਂ ਸੰਸਥਾਵਾਂ ਨੂੰ ਲੈ ਕੇ ਉਹ ਕਿਵੇਂ ਸੋਚਦੇ ਸੀ?
ਬਹੁਤ ਸਾਰੀਆਂ ਸੰਸਥਾਵਾਂ ਦੇ ਉਹਨਾਂ ਨੇ ਉਹਨਾਂ 'ਚ ਕੰਮ ਕੀਤਾ, ਪ੍ਰਧਾਨ ਵੀ ਰਹੇ, ਤੇ ਜਿੰਨਾ ਉਹ ਸੋਚਦੇ ਸੀ ਕੰਮ ਕਰਨ ਵਾਸਤੇ, ਉਹ ਸੁਪਨੇ ਬਹੁਤ ਸੀਗੇ, ਹਾਂਜੀ, ਤੇ ਉਹਨਾਂ ਨੂੰ ਉਹ ਕਰਨਾ ਚਾਹੁੰਦੇ ਸੀਗੇ, ਤੇ ਉਹਦੇ ਵਿੱਚੋਂ ਯਾਨੀ ਕੁਛ ਉਹ ਕਰ ਸਕੇ ਹੋਣਗੇ, ਜ਼ਰੂਰ ਕੀਤੇ।
ਜਿੰਨੇ ਵੱਡੇ ਉਹਨਾਂ ਕੋਲ ਸੁਪਨੇ ਸੀਗੇ। ਬਿਲਕੁਲ, ਸੰਸਥਾਵਾਂ ਦੀਆਂ ਆਪਣੀਆਂ
ਸੰਸਥਾਵਾਂ ਦੀਆਂ ਆਪਣੀਆਂ ਸੀਮਾਵਾਂ ਜਿਹੜੀਆਂ ਹੈਗੀਆਂ ਉਹ, ਕਿਉਂਕਿ ਲਾਸਟ 8-10 ਦਿਨ ਪਹਿਲਾਂ ਹੀ ਉਹਨਾਂ ਨੇ ਮੇਰੇ ਨਾਲ ਜਿਸ ਤਰ੍ਹਾਂ ਇੱਕ ਗੱਲ ਸਾਂਝੀ ਕੀਤੀ, ਉਹ ਇਹ ਸੀ ਕਿ ਉਹ ਕਹਿਣ ਲੱਗੇ ਵੀ ਮਨ 'ਚ ਕੰਮ ਤਾਂ ਬਹੁਤ ਕਰਨ ਵਾਲੇ ਆ, ਵੀ ਮੈਂ ਆਹ ਕਰਨਾ, ਮੈਂ ਆਹ ਕਰਨਾ, ਤੇ ਪਰ ਕਹਿੰਦੇ ਕਿ ਸੰਸਥਾਵਾਂ ਕੋਲ ਪੈਸੇ ਨਹੀਂ ਹੈ, ਵੀ ਓਨੇ ਫੰਡਸ ਨਹੀਂ ਸਾਡੇ ਕੋਲ ਹੈਗੇ ਕਿ ਵੀ ਅਸੀਂ ਉਹਨਾਂ ਨੂੰ, ਵੀ ਹਰ ਕੰਮ ਕਰਨ ਵਾਸਤੇ ਪੈਸੇ ਚਾਹੀਦੇ ਹੁੰਦੇ ਆ।
ਓਨੇ ਫੰਡਸ ਹਾਂਜੀ, ਹਾਂਜੀ, ਬਿਲਕੁਲ।
ਸੋ ਇਹ ਉਹਨਾਂ ਦੇ ਮਨ ਦੀ ਵੇਦਨਾ ਸੀ, ਕਹਿ ਲਓ ਦੁੱਖ ਸੀ, ਜਿਹੜਾ ਉਹ ਨਹੀਂ ਕਰ ਸਕੇ।
ਬਹੁਤ ਵੱਡੇ ਸੁਪਨੇ ਸੀ, ਬਹੁਤ ਕੁਝ ਕਰਨਾ ਚਾਹੁੰਦੇ ਸੀ।
ਪੰਜਾਬ ਦੇ ਬਾਰੇ, ਪੰਜਾਬੀ ਬਾਰੇ, ਪੰਜਾਬੀਅਤ ਬਾਰੇ ਹਰ ਵਕਤ ਉਹਨਾਂ ਦਾ ਮਨ ਜਿਹੜਾ ਸੀਗਾ ਉਹ ਸੋਚਦਾ ਰਹਿੰਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਬਹੁਤ ਸਾਰੇ ਮਾਨ ਸਨਮਾਨ ਨਾਲ ਉਹਨਾਂ ਨੂੰ ਨਵਾਜਿਆ ਗਿਆ, ਪਦਮ ਸ਼੍ਰੀ ਤੱਕ ਵੱਡੇ ਅਵਾਰਡ ਮਿਲੇ।
ਜੀ।
ਇਹ ਜਿਹੜੇ ਸਨਮਾਨ ਮਿਲਦੇ ਸੀ, ਮਾਣ ਮਿਲਦੇ ਸੀ, ਤਾਂ ਪਾਤਰ ਸਾਹਿਬ ਨੂੰ ਕਿਵੇਂ ਲੱਗਦਾ ਸੀ ਜਦੋਂ ਕੋਈ ਸਨਮਾਨ ਮਿਲਦਾ ਸੀ? ਤੁਸੀਂ ਕਿਉਂਕਿ ਉਹਨਾਂ ਨੂੰ ਘਰ 'ਚ ਨੇੜਿਓਂ ਦੇਖਦੇ ਸੀ, ਕਿਵੇਂ ਇਹ ਮਹਿਸੂਸ ਕਰਦੇ ਸੀ ਉਹ?
ਜੀ। ਹਾਂਜੀ, ਉਹ ਹਮੇਸ਼ਾ ਕਿਹਾ ਕਰਦੇ ਸੀਗੇ ਕਿ ਸਨਮਾਨ ਜਿਹੜੇ ਆ ਉਹ ਇਨਸਾਨ ਨੂੰ ਬਹੁਤ ਪ੍ਰੇਰਣਾ ਵੀ ਦਿੰਦੇ ਆ।
ਪ੍ਰੇਰਨਾ ਦਿੰਦੇ ਆ, ਬਿਲਕੁਲ।
ਹਾਂਜੀ, ਤੇ ਕਈ ਵਾਰੀ ਹੁੰਦਾ ਵੀ ਕਹਿੰਦੇ ਆਪਣੇ ਬਾਰੇ ਉਹ ਕਹਿੰਦੇ ਹੁੰਦੇ ਸੀ, ਹੋ ਸਕਦਾ ਵੀ ਮੈਂ ਇਸ ਸਨਮਾਨ ਦੇ ਕਾਬਿਲ ਨਾ ਵੀ ਹੋਵਾਂ, ਪਰ ਤੁਹਾਨੂੰ ਇਹ ਸਨਮਾਨ ਜਿਹੜੇ ਆ ਇਹ ਤੁਹਾਨੂੰ ਪ੍ਰੇਰਿਤ ਕਰਦੇ ਆ ਵੀ ਉਸ ਸਨਮਾਨ ਦੇ ਯੋਗ ਹੋਣਾ।
ਬਿਲਕੁਲ, ਵੀ ਕੁਛ ਕਰਦੇ ਰਹਿਣ ਲਈ।
ਹਾਂਜੀ, ਉਹ ਹਮੇਸ਼ਾ ਇਹੀ ਕਹਿੰਦੇ ਸੀਗੇ ਕਿ ਵੀ ਮੈਂ ਇਸ ਸਨਮਾਨ ਦੇ ਕਾਬਿਲ ਹੈ ਜਾਂ ਨਹੀਂ, ਲੇਕਿਨ ਮੈਂ ਸੋਚਦਾ ਕਿ ਮੈਂ ਇਹਦੇ ਕਾਬਿਲ ਬਣਾ। ਮੈਂ ਹੋਰ
ਬਿਲਕੁਲ, ਜਦੋਂ ਉਹਨਾਂ ਦੇ ਅੰਤਮ ਦਰਸ਼ਨ ਲਈ ਭਗਵੰਤ ਮਾਨ ਆਪ ਪਹੁੰਚੇ ਤਾਂ ਇਹ 'ਚ ਕੋਈ ਸ਼ੱਕ ਹੀ ਨਹੀਂ ਕਿ ਮਤਲਬ ਹਰ ਬੰਦਾ ਉਹਨਾਂ ਨੂੰ ਮਿਲ ਕੇ ਜਾਣਾ, ਦੇਖ ਕੇ ਜਾਣਾ ਚਾਹੁੰਦਾ ਸੀ, ਆਪਣੇ ਤਰੀਕੇ ਨਾਲ ਸਨਮਾਨ ਦੇ ਕੇ ਜਾਣਾ ਚਾਹੁੰਦਾ ਸੀ। ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੇ ਸਨਮਾਨ ਨੇ ਜਦੋਂ ਤੁਸੀਂ ਆਪਣੇ ਸਾਰੇ ਕੰਮਕਾਜ ਛੱਡ ਕੇ ਉਹਨਾਂ ਲਈ ਪਹੁੰਚਦੇ ਹੋ।
ਜੀ।
ਹੈਲੀਨਾ ਪਾਰਕ ਦੇ ਵਿੱਚ ਬੁੱਤ ਲਾਇਆ ਉਹਨਾਂ ਤੋਂ ਮਗਰੋਂ, ਬਹੁਤ ਖੂਬਸੂਰਤ ਬੁੱਤ ਹੈ, ਕਿਸੇ ਬੰਗਾਲੀ ਆਰਟਿਸਟ ਨੇ ਫੋਟੋ ਖਿੱਚੀ, ਉਹ ਫੋਟੋ ਤੋਂ ਹੀ ਉਹਨਾਂ ਨੇ ਬੁੱਤ ਬਣਾ ਲਿਆ।
ਜੀ।
ਸੋ ਅਸੀਂ ਹਾਲੇ ਫੋਟੋਆਂ ਰਾਹੀਂ ਹੀ ਦੇਖਣਾ, ਤੁਹਾਡੇ ਨਾਲ ਜ਼ਰੂਰ ਜਾਵਾਂਗੇ ਦੇਖਣ ਲਈ। ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਮਹਿਸੂਸ ਹੋਇਆ ਉੱਥੇ?
ਜੀ।
ਮਤਲਬ ਇਹ ਵੀ ਸਨਮਾਨ ਦੀ ਇੱਕ ਲੜੀ ਹੈ ਉਹਨਾਂ ਦੀ।
ਮੈਂ ਬਹੁਤ ਉਹਨਾਂ ਦੀ, ਜੀ, ਮੈਂ ਉਹਨਾਂ ਦੀ ਗਰੇਵਾਲ ਸਾਹਿਬ ਤੇ ਬਲਦੇਵ ਸਿੰਘ ਗਰੇਵਾਲ ਹੈ ਉਹਨਾਂ ਦਾ ਨਾਮ, ਤੇ ਇਹ ਪਾਰਕ ਜਿਹੜਾ ਹੈ ਇਸ ਦਾ ਨਾਂ ਹੈਲੀਨਾ ਬਰਡ ਪਾਰਕ ਹੈ, ਤੇ ਇਹ ਹੁਸ਼ਿਆਰਪੁਰ ਤੋਂ ਥੋੜ੍ਹਾ ਜਿਹਾ ਅੱਗੇ ਆ, 10-12।
ਹਾਂਜੀ ਹਾਂਜੀ, ਹਾਂ, ਬਰਡ ਪਾਰਕ ਹੈ, ਹਾਂਜੀ, ਥੋੜ੍ਹਾ ਇੰਟੀਰੀਅਰ 'ਚ ਜਾ ਕੇ, ਹਾਂਜੀ ਹਾਂ,
ਹਾਂਜੀ, ਤੇ ਅਸੀਂ ਦੇਖਣ ਗਏ ਸੀਗੇ ਥੋੜ੍ਹੇ ਦਿਨ ਪਹਿਲਾਂ ਹੀ, ਤੇ ਥੋੜ੍ਹਾ ਭਾਵੁਕਤਾ ਵੀ ਫਿਰ ਹੋ ਜਾਂਦੀ ਆ।
ਬਿਲਕੁਲ ਬਿਲਕੁਲ ਹੋ ਜਾਂਦੀ, ਹਾਂਜੀ ਹਾਂ, ਬਹੁਤ ਸੋਹਣਾ ਬਣਾਇਆ, ਬਿਲਕੁਲ ਐਪਰੀਸ਼ੀਏਟ ਕਰਨਾ ਬਣਦਾ।
ਬਹੁਤ ਖੂਬਸੂਰਤ ਬਣਿਆ। ਜੀ।
ਅਤੇ ਸਾਨੂੰ ਲੱਗਦਾ ਵੀ ਹੈ ਕਿ ਸਾਨੂੰ ਆਪਣੇ ਕਵੀਆਂ ਨੂੰ, ਆਪਣੇ ਚਿੰਤਕਾਂ ਨੂੰ, ਆਪਣੇ ਵੱਡੇ ਦਾਰਸ਼ਨਿਕ ਨੇ ਜਿਹੜੇ ਸਮਾਜ ਨੂੰ ਸੇਧ ਵਾਲੇ, ਉਹਨਾਂ ਨੂੰ ਯਾਦ ਕਰਨ ਦੇ ਇਹ ਜਿਹੇ ਤਰੀਕੇ ਚੁਣਨੇ ਚਾਹੀਦੇ ਨੇ, ਖੂਬਸੂਰਤ ਤਰੀਕੇ ਨੇ। ਸੋ ਅਸੀਂ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ। ਅਤੇ ਮੈਂ ਇੱਥੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਮ ਤੁਹਾਨੂੰ ਦੱਸਣਾ ਵੀ ਚਾਹੁੰਦੀ ਹਾਂ, ਦਰਸ਼ਕਾਂ ਨੂੰ ਵੀ, ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਵੀ ਪਾਤਰ ਸਾਹਿਬ ਦੇ ਨਾਂ 'ਤੇ ਚੇਅਰ ਸਥਾਪਿਤ ਕੀਤੀ ਹੈ।
ਜੀ।
7 ਤਰੀਕ ਦੀ ਅਕੈਡਮਿਕ ਕੌਂਸਲ ਦੇ ਵਿੱਚ ਹੀ ਇਹ ਅਪਰੂਵ ਹੋਇਆ ਕਿ ਇੱਕ ਚੇਅਰ ਹੈ ਜਿਹੜੀ ਉਹ ਉਹਨਾਂ ਦੇ ਨਾਂ 'ਤੇ ਸਥਾਪਿਤ ਕੀਤੀ ਜਾਊਗੀ। ਸੋ ਉਹਦੇ ਬਾਰੇ ਤੁਹਾਡਾ ਕਿਵੇਂ ਜੇ ਰਿਐਕਸ਼ਨ ਹੈ? ਕਿਉਂਕਿ ਪਾਤਰ ਸਾਹਿਬ ਨੇ ਇਸ ਯੂਨੀਵਰਸਿਟੀ 'ਚ ਕੰਮ ਕੀਤਾ, ਉਹਨਾਂ ਦੀ ਕਰਮ ਭੂਮੀ ਰਹੀ ਆ, ਮੈਨੂੰ ਲੱਗਦਾ ਬਹੁਤ ਸਾਰੀ ਕਵਿਤਾ ਵੀ ਇਸ ਯੂਨੀਵਰਸਿਟੀ ਨਾਲ ਜੁੜੀ ਰਹੀ ਹੋਊਗੀ, ਇੱਥੇ ਸਿਰਜੀ ਗਈ ਹੋਊਗੀ, ਅਤੇ ਉੱਥੇ ਤੁਹਾਨੂੰ ਸਦਾ ਲਈ ਚੇਅਰ ਕਾਇਮ ਕਰ ਦੇਣਾ, ਮੈਨੂੰ ਲੱਗਦਾ ਕਿ ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਜੀ।
ਇਸ ਸੰਬੰਧ ਦੇ ਵਿੱਚ ਮੈਂ ਇੱਕ ਗੱਲ ਸੁਣਾਉਣੀ ਚਾਹੁੰਦੀ ਹਾਂ ਕਿ ਵੀ ਜਦੋਂ ਪਾਤਰ ਸਾਹਿਬ ਇਸ ਯੂਨੀਵਰਸਿਟੀ 'ਚ ਆਏ ਤਾਂ ਕਿਸ ਤਰ੍ਹਾਂ ਉਹਨਾਂ ਨੇ ਜੁਆਇਨ ਕੀਤਾ।
ਜੁਆਇਨ ਕੀਤਾ, ਹਾਂ।
ਕਿ ਉਹ ਲਾਇਬ੍ਰੇਰੀ ਦੇ ਕੋਲ, ਜਿਹੜੀ PAU ਦੀ ਲਾਇਬ੍ਰੇਰੀ ਹੈ, ਉਹਦੇ ਕੋਲ ਬਹੁਤ ਦੋ ਵੱਡੇ ਵੱਡੇ ਪੱਥਰ ਪਏ ਆ ਤੇ ਉਹਦੇ ਉੱਤੇ ਪੋਇਟਰੀ ਲਿਖੀ ਹੋਈ ਹੈ।
ਲਾਇਬ੍ਰੇਰੀ ਪੱਥਰ ਪਏ ਲਿਖੀ ਹੋਈ ਸੀ, ਹਾਂ।
ਸੋ ਉਹਨੂੰ ਦੇਖ ਕੇ ਉਹ ਬਹੁਤ ਪ੍ਰਭਾਵਿਤ ਹੋਏ ਤੇ ਕਹਿੰਦੇ ਕਿ ਵੀ ਮੈਂ ਇਸ ਯੂਨੀਵਰਸਿਟੀ 'ਚ ਚਾਹੂੰਗਾ ਵੀ ਕੰਮ ਕਰਨਾ।
ਬਿਲਕੁਲ, ਹਾਂਜੀ। ਵੀ ਜਿੱਥੇ ਪੱਥਰਾਂ ਤੇ ਕਵਿਤਾ ਹੈ, ਉੱਥੇ ਮੈਂ ਉਹ ਥਾਂ ਮੇਰੇ ਲਈ ਹੋ ਸਕਦੀ ਹੈ।
ਹਾਂਜੀ, ਜਿੱਥੇ ਪੱਥਰਾਂ 'ਤੇ ਕਵਿਤਾ ਲਿਖੀ ਹੋਈ ਆ ਤੇ ਜੀ ਮੇਰੇ ਲਈ ਇਹ ਥਾਂ ਬਹੁਤ, ਹਾਂਜੀ
ਹਾਂ, ਉਹ ਮੈਂ ਪੱਥਰ ਦੇ ਉੱਤੇ ਲਿਖਿਆ ਵੀ ਇਹ ਹੋਇਆ ਸੀ ਕਿ ਧਰਤੀਏ ਪਿਆਰ ਕਰੇਂਦੀ ਏ ਤੇਰਾ ਮੱਥਾ ਨੂਰੋ ਨੂਰ।
ਜੀ ਜੀ, ਐਗਜ਼ੈਕਟਲੀ, ਹਾਂਜੀ, ਹਾਂ, ਬਿਲਕੁਲ।
ਲੋਕ ਜਿਹੜੀ ਕਵਿਤਾ ਦੇ ਵਿੱਚੋਂ ਸੀ ਉਹ।
ਸੋ ਉਹਨਾਂ ਨੇ ਫਿਰ ਇੱਥੇ ਉਹਨਾਂ ਨੇ ਜੁਆਇਨ ਕੀਤਾ।
ਉਹ ਕਹਿੰਦੇ ਮੈਂ ਫਿਰ ਇਹਦਾ ਯੂਨੀਵਰਸਿਟੀ ਦਾ ਹੀ ਹੋ ਕੇ ਰਹਿ ਗਿਆ। ਉਹਨਾਂ ਦਾ ਆਰਟੀਕਲ ਕਿਤੇ ਮੈਂ ਵੀ ਪੜ੍ਹਿਆ ਹੋ।
ਜੀ ਜੀ, ਹਾਂਜੀ।
ਹਾਂ,
ਉਹ ਇਸ ਯਾਨੀ ਉੱਥੋਂ ਉਹਨਾਂ ਨੇ ਇੱਕ ਲੱਗਿਆ ਉਹਨਾਂ ਨੂੰ ਕਿ ਵੀ ਇਹ ਮੇਰੇ ਲਈ ਸਹੀ ਥਾਂ ਆ।
ਯੂਨੀਵਰਸਿਟੀ ਨੂੰ ਚੁਣ ਲਿਆ।
ਜੀ, ਯੂਨੀਵਰਸਿਟੀ 'ਚ
ਹੁਣ ਯੂਨੀਵਰਸਿਟੀ ਨੇ ਉਹਨਾਂ ਨੂੰ ਚੁਣ ਲਿਆ ਜੀ, ਉਹਨਾਂ ਲਈ ਇੱਕ ਚੇਅਰ ਸਥਾਪਿਤ ਕੀਤੀ ਗਈ ਹੈ।
ਜੀ
ਇਹਦੇ ਅਧੀਨ ਕੁਝ ਜਿਵੇਂ ਪੋਇਟਰੀ ਵਰਕਸ਼ਾਪ, ਕਵੀਆਂ ਨੂੰ, ਲੇਖਕਾਂ ਨੂੰ, ਰਚਨਾਕਾਰਾਂ ਨੂੰ ਮਿਲਣ ਲਈ ਛੋਟੇ ਪ੍ਰੋਗਰਾਮ, ਵੱਡੇ ਪ੍ਰੋਗਰਾਮ ਉਲੀਕੇ ਜਾਣਗੇ ਅਤੇ ਉਹ ਅਸੀਂ ਜਿਵੇਂ ਵੀ ਸਾਡੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਨੇ, ਉਹ ਜਿਵੇਂ ਵੀ ਆਦੇਸ਼ ਦੇਣਗੇ, ਉਸ ਤਰ੍ਹਾਂ ਦੇ ਪ੍ਰੋਗਰਾਮਸ ਅਸੀਂ ਉਹਦੇ ਥੱਲੇ ਉਲੀਕਣ ਦੀ ਕੋਸ਼ਿਸ਼ ਕਰਾਂਗੇ।
ਜੀ।
ਸੋ ਅਸੀਂ ਉਹਦੇ ਖਾਸੇ ਉਹਨਾਂ ਦੇ ਥੈਂਕਫੁਲ ਹਾਂ ਕਿ ਸਾਡੇ ਇੱਕ ਮਹਿਬੂਬ ਸ਼ਾਇਰ, ਸਾਡੇ ਵੱਡੇ ਵਡੇਰੇ, ਸਾਡੇ ਬਹੁਤ ਹਰਮਨ ਪਿਆਰੇ ਕਵੀ ਲਈ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਯਤਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਮੈਂ ਵੀ ਮਾਣਯੋਗ ਵਾਈਸ ਚਾਂਸਲਰ ਸਤਬੀਰ ਸਿੰਘ ਗੋਸਲ, ਬਹੁਤ ਉਹਨਾਂ ਦੀ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹਨਾਂ ਦੀ ਇੱਕ ਚੇਅਰ ਸਥਾਪਿਤ ਕਰਨ ਵਾਸਤੇ ਅਨਾਉਂਸਮੈਂਟ ਕੀਤੀ ਹੈ ਤੇ ਬਹੁਤ ਵਧੀਆ ਲੱਗਿਆ ਕਿ ਇਸ ਯੂਨੀਵਰਸਿਟੀ 'ਚ ਉਹਨਾਂ ਨੇ ਆਪਣਾ ਸਾਰੀ ਜ਼ਿੰਦਗੀ ਜਿਹੜੀ ਉਹ ਟੀਚਿੰਗ ਦਾ ਲਗਭਗ, ਹਾਂਜੀ ਜੀ, ਇੱਥੇ ਹੀ ਇਸ ਯੂਨੀਵਰਸਿਟੀ ਨਾਲ ਬਹੁਤ ਜੁੜੇ ਰਹੇ।
ਹਾਂਜੀ, ਬਿਲਕੁਲ, ਹਾਂਜੀ, ਲਗਭਗ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਰਚਨਾ ਦਾ ਬਹੁਤਾ ਸਮਾਂ ਜੁੜਿਆ ਰਿਹਾ। ਹੂੰ।
ਸੋ ਉਹਨਾਂ ਦੀ ਵੀ ਮੈਂ ਬਹੁਤ ਸ਼ੁਕਰਗੁਜ਼ਾਰ।